ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਸਾਡੇ ਇੱਥੇ ਬੜੇ ਚਿੰਤਕ ਵਿਦਵਾਨ ਬੈਠੇ ਨੇ ਜਬਲਪੁਰ ਦੇ ਅੰਦਰ, ਜਿਹੜੇ ਸਿੱਖ ਰਹਿਤ ਮਰਜ਼ਾਦਾ ਨੂੰ ਬੱਚਿਆਂ ਤੱਕ ਪੜ੍ਹਾਉਂਦੇ ਵੀ ਨੇ ਔਰ ਬੱਚਿਆਂ ਨੂੰ ਖਾਸ ਕਰਕੇ ਕਲਾਸਾਂ ਲਗਾ ਕੇ ਇਸ ਗੱਲ ਦਾ ਬੋਧ ਵੀ ਕਰਾਉਂਦੇ। ਲੋੜ ਵੀ ਹੈ ਸਮੇਂ ਦੇ ਅਨੁਸਾਰ ਤਬਦੀਲੀ ਲੈ ਕੇ ਆਉਣ। ਪਰ ਜਦੋਂ ਗੱਲ ਧਰਮ ਦੀ ਤਬਦੀਲੀ ਦੀ ਆਉਂਦੀ ਹੈ ਨਾ, ਉੱਥੇ ਸਾਧ ਸੰਗਤ ਆਪਾਂ ਫਿਰ ਪੁਰਾਤਨ ਮਰਜ਼ਾਦਾ ਦੀ ਗੱਲ ਕਰਦੇ ਹਾਂ, ਉੱਥੇ ਤਬਦੀਲੀ ਲੈ ਕੇ ਆਉਣ ਦੀ ਗੱਲ ਨਹੀਂ ਕਰਦੇ। ਹੁਣ ਜਿਵੇਂ ਸਾਧ ਸੰਗਤ ਜੇ ਪੁਰਾਤਨ ਮਰਜ਼ਾਦਾ ਦੀ ਗੱਲ ਕਰੀਏ, ਧਰਮ ਦੇ ਅੰਦਰ ਵੀ ਸਮੇਂ-ਸਮੇਂ ਅਨੁਸਾਰ ਜਿਵੇਂ ਗੁਰੂ ਕਲਗੀਧਰ ਪਿਤਾ ਨੇ ਸਮਾਂ ਵੇਖਿਆ ਕਿ ਅੱਜ ਇੱਕ ਦੂਜੇ ਤੇ ਰੰਗ ਸੁੱਟ ਕੇ ਹੋਲਾ ਖੇਡਣ ਦੀ ਲੋੜ ਨਹੀਂ, ਅੱਜ ਤਾਂ ਗੁਰੂ ਕੇ ਸਿੱਖ ਨੂੰ, ਹਮਲਾਵਰ ਨੂੰ ਆਪਣੇ ਜੰਗ ਵਾਸਤੇ ਤਿਆਰ ਹੋਣ ਦੀ ਲੋੜ ਹੈ, ਸ਼ਸਤਰਧਾਰੀ ਹੋਣ ਦੀ ਲੋੜ ਹੈ, ਸ਼ਸਤਰ ਵਿੱਦਿਆ ਦੀ ਲੋੜ ਹੈ। ਤੇ ਸਤਿਗੁਰਾਂ ਨੇ ਉਸ ਦੇ ਅੰਦਰ ਇੱਕ ਵੱਡੀ ਤਬਦੀਲੀ ਲੈ ਕੇ ਆਉਂਦੀ। ਹੁਣ ਇਸੇ ਤਰ੍ਹਾਂ ਸਾਧ ਸੰਗਤ ਰਹਿਤ ਮਰਜ਼ਾਦਾ ਪੜ੍ਹੀਏ ਤੇ ਉਹਦੇ 'ਚ ਤਿੰਨ ਚੀਜ਼ਾਂ ਦਾ ਜ਼ਿਕਰ ਮਿਲਦਾ ਖਾਸ ਕਰਕੇ। ਮੈਂ ਫਿਰ ਪ੍ਰਬੰਧਕਾਂ ਦੇ ਖਾਸ ਕਰਕੇ ਚਰਨਾਂ ਵਿੱਚ ਬੇਨਤੀ ਕਰਾਂਗਾ, ਤਿੰਨ ਚੀਜ਼ਾਂ ਦਾ ਜ਼ਿਕਰ ਮਿਲਦਾ। ਇੱਕ ਜ਼ਿਕਰ ਮਿਲਦਾ ਜੋਤ ਦਾ। ਸਾਧ ਸੰਗਤ ਆ ਸਾਡੇ ਪਿੱਛੇ ਮੈਂ ਵੇਖ ਰਿਹਾ ਸਾਂ, ਬੜੇ ਬੜੇ ਵਿਦਵਾਨ, ਬੜੇ ਬੜੇ ਪੜ੍ਹੇ ਲਿਖੇ ਸਾਡੇ ਵੀਰ ਆ ਰਹੇ ਸੀ ਤੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਘੱਟ ਟੇਕਦੇ ਸਨ ਤੇ ਮਗਰ ਜਾ ਕੇ ਮੱਥਾ ਵੱਧ ਟੇਕਦੇ। ਦੇਖੋ, ਮੈਂ ਬੇਨਤੀ ਕਰਾਂਗਾ ਸਤਿਕਾਰ ਕਰਨਾ। ਔਰ ਇਹ ਤਬਦੀਲੀ ਦੀ ਲੋੜ ਹੈ ਸਾਧ ਸੰਗਤ। ਤਬਦੀਲੀ ਕੀ ਹੈ? ਇੱਕ ਜੋਤ, ਇੱਕ ਕੁੰਭ ਤੇ ਇੱਕ ਨਾਰੀਅਲ, ਇਹ ਤਿੰਨ ਚੀਜ਼ਾਂ ਅਖੰਡ ਪਾਠ ਵੇਲੇ ਆਪਾਂ ਜ਼ਰੂਰ ਰੱਖਦੇ ਸੀ। ਮੈਨੂੰ ਪ੍ਰਬੰਧਕ ਸੱਜਣ ਪੁੱਛਦੇ ਸਨ, ਗਿਆਨੀ ਜੀ ਇਹਦਾ ਮੰਤਵ ਕੀ ਤੇ ਅੱਜ ਇਹ ਤਬਦੀਲੀ ਦੀ ਕਿਉਂ ਲੋੜ ਹੈ, ਅੱਜ ਸਾਡੇ ਸਮਾਜ ਦੇ ਅੰਦਰ ਇਹ ਤਬਦੀਲੀ ਦੀ ਕਿਉਂ ਲੋੜ ਪਈ ਤੇ ਸਿੱਖ ਰਹਿਤ ਮਰਜ਼ਾਦਾ ਵਿੱਚ ਬਕਾਇਦਾ ਤੌਰ ਤੇ ਇਸ ਗੱਲ ਦਾ ਜ਼ਿਕਰ ਕਿਉਂ ਕੀਤਾ ਗਿਆ? ਵੈਸੇ ਇਸ ਵਿਸ਼ੇ ਤੇ ਸਾਡੇ ਵਿਦਵਾਨ ਬੋਲਦੇ ਨਹੀਂ। ਭਲਾ ਕਿਉਂ? ਉਹ ਤਾਂ ਨਹੀਂ ਬੋਲਦੇ ਕਿਉਂਕਿ ਇਸ ਗੱਲ ਤੇ ਕਈ ਵਿਵਾਦ ਬਣਾ ਲੈਂਦੇ। ਵਿਵਾਦ ਉਹ ਲੋਕ ਬਣਾਉਂਦੇ ਨੇ ਜਿਨ੍ਹਾਂ ਨੂੰ ਇਸ ਗੱਲ ਬਾਰੇ ਬੋਧ ਨਹੀਂ। ਜੇ ਕਿਤੇ ਇਹ ਵਿਵਾਦਤ ਮਸਲਾ ਹੁੰਦਾ ਤੇ ਜਦੋਂ ਸਿੱਖ ਰਹਿਤ ਮਰਜ਼ਾਦਾ ਤਿਆਰ ਹੋਈ ਸੀ ਨਾ, ਉਸ ਵਕਤ ਹੀ ਵਿਵਾਦ ਵੱਡਾ ਖੜਾ ਹੋ ਜਾਣਾ ਸੀ। ਤੁਸੀਂ ਰਹਿਤ ਮਰਜ਼ਾਦਾ ਵਿੱਚ ਇਹ ਗੱਲਾਂ ਕਿਉਂ ਲਿਖ ਦਿੱਤੀਆਂ? ਕਿਉਂਕਿ ਪਤਾ ਸੀ ਵਿਦਵਾਨਾਂ ਨੂੰ ਆਉਣ ਵਾਲੇ ਸਮੇਂ 'ਚ ਜਦ ਲੋਕਾਂ ਨੂੰ ਇਸ ਗੱਲ ਬਾਰੇ ਬੋਧ ਹੋਵੇਗਾ, ਉਹ ਜ਼ਰੂਰ ਇਸ ਗੱਲ ਤੋਂ ਮੁਨਕਰ ਹੋਣਗੇ। ਪਹਿਲੀ ਗੱਲ ਸਾਧ ਸੰਗਤ ਜੋਤ ਦੀ। ਇਹ ਜੋਤ ਕਿਉਂ ਲਗਾਈ ਜਾਂਦੀ ਸੀ? ਅੱਜ ਅਸੀਂ ਕਹਿੰਦੇ ਹਾਂ ਸ਼ਹੀਦਾਂ ਦੀ ਜੋਤ ਸਾਡੇ ਘਰ ਦੇ ਅੰਦਰ ਜਗਣੀ ਚਾਹੀਦੀ ਆ। ਬੜੇ ਲੋਕ ਹੁੰਦੇ ਨੇ ਜਿਹੜੇ ਸਾਨੂੰ ਫੋਨ ਕਰ ਕਰ ਵੀ ਪੁੱਛਦੇ, ਗਿਆਨੀ ਜੀ ਅਸੀਂ ਆਪਣੇ ਘਰ ਦੇ ਅੰਦਰ ਸ਼ਹੀਦਾਂ ਦੀ ਜੋਤ ਜਗਾਉਂਦੇ। ਸ਼ਹੀਦਾਂ ਦੀ ਜੋਤ ਜਗਾਉਣ ਦਾ ਪਤਾ ਮਤਲਬ ਕੀ ਹੁੰਦਾ ਸੀ? ਅਸੀਂ ਭੁੱਲ ਗਏ ਸਾਧ ਸੰਗਤ। ਇਹਦਾ ਮੰਤਵ ਹੁੰਦਾ ਸੀ ਜੇ ਪਰਿਵਾਰ ਦੇ ਅੰਦਰ ਇੱਕ ਸ਼ਹੀਦ ਹੋਇਆ ਤੇ ਉਹਦੇ ਪਰਿਵਾਰ ਦਾ ਅਗਲਾ ਮੈਂਬਰ ਵੀ ਸ਼ਹੀਦ ਹੋਣ ਵਾਸਤੇ ਉਹਦੇ ਘਰ ਦੇ ਅੰਦਰ ਸ਼ਹੀਦ ਦੀ ਜੋਤ ਜਗਦੀ ਰਹਿਣੀ ਚਾਹੀਦੀ ਹੈ। ਜਿਹੜੀ ਅਣਖ ਤੇ ਗੈਰਤ ਦੀ ਖਾਤਰ ਉਹਦੇ ਵੱਡੇ ਨੇ ਕੁਰਬਾਨੀ ਕੀਤੀ ਹੈ, ਉਹਦੀ ਜੋਤ ਉਹਦੇ ਘਰ ਦੇ ਅੰਦਰ ਪ੍ਰਜਵਲਿਤ ਰਵੇ, ਭਾਵੇਂ ਦੂਜੀ ਪੀੜ੍ਹੀ 'ਚ ਜਾ ਕੇ ਕੁਰਬਾਨੀ ਕਰ ਦਵੇ ਉਹਦਾ ਪਰਿਵਾਰ ਤੇ ਭਾਵੇਂ ਤੀਜੀ ਪੀੜ੍ਹੀ 'ਚ ਕਰ ਦਵੇ। ਔਰ ਸਾਧ ਸੰਗਤ, ਅੱਜ ਉਹ ਸ਼ਹੀਦੀ ਪਰੰਪਰਾ ਦੀ ਗੱਲ ਤਾਂ ਸਾਡੇ 'ਚ ਖਤਮ ਹੁੰਦੀ ਹੈ। ਸਾਡੇ ਸ਼ਹਿਰ ਵਿੱਚ ਵੀ ਕੋਈ ਬਹੁਤ ਵੱਡਾ ਕਰਮ ਕਾਂਡ ਕਰਦਾ ਹੋਵੇ ਨਾ ਗੁਰਮਤਿ ਦੇ ਅਨੁਸਾਰ ਜਿਹੜਾ ਨਾ ਹੋਵੇ, ਅਸੀਂ ਕਹਿੰਦੇ ਹਾਂ ਭਗਤ ਸਿੰਘ ਤੇ ਪੈਦਾ ਹੋਵੇ, ਪਰ ਸਾਡੇ ਘਰ ਨਹੀਂ, ਸਾਡੇ ਗੁਆਂਢੀਆਂ ਦੇ ਘਰ ਪੈਦਾ ਹੋਵੇ। ਜਿਵੇਂ ਅੱਜ ਅਸੀਂ ਸੋਚਦੇ ਹਾਂ ਨਾ ਸਾਧ ਸੰਗਤ ਵੀ ਭਗਤ ਸਿੰਘ ਤੇ ਹੋਣਾ ਚਾਹੀਦਾ, ਪਰ ਸਾਡੇ ਘਰ ਨਹੀਂ, ਸਾਡਾ ਬੱਚਾ ਤੇ ਵਿਦੇਸ਼ ਜਾ ਕੇ ਪੈਸੇ ਕਮਾਵੇ, ਸਾਡਾ ਬੱਚਾ ਤੇ ਕਾਰੋਬਾਰ ਕਰੇ, ਪਰ ਗੁਆਂਢੀਆਂ ਦਾ ਬੱਚਾ ਭਗਤ ਸਿੰਘ ਵਾਲੀ ਸੋਚ ਵਾਲਾ ਪੈਦਾ ਹੋਣਾ ਚਾਹੀਦਾ। ਆਪਣਾ ਬੱਚਾ ਅਸੀਂ ਇਸ ਗੱਲ ਨੂੰ ਪੈਦਾ ਕਰਨ ਵਾਸਤੇ ਤਿਆਰ ਨਹੀਂ। ਜੋਤ ਤਾਂ ਸ਼ਹੀਦਾਂ ਦੀ ਜਗਾ ਲਈ ਸਾਧ ਸੰਗਤ, ਪਰ ਸ਼ਹੀਦੀ ਪਰੰਪਰਾ ਦਾ ਆਗਾਜ਼ ਕਰਨ ਵਾਸਤੇ ਉਦਾਂ ਦਾ ਜਜ਼ਬਾ, ਉਦਾਂ ਦੇ ਜਜ਼ਬਾਤ ਜਿਹੜੇ ਸਾਡੇ ਸ਼ਹੀਦਾਂ ਵਾਲੇ ਸੀ, ਉਹ ਸਾਡੇ ਘਰ ਦੇ ਵਿੱਚੋਂ ਖਤਮ ਹੋ ਗਏ। ਅਸੀਂ ਤਾਂ ਕੇਵਲ ਬਾਹਰ ਦੀ ਜਗਦੀ ਹੋਈ ਜੋਤ ਸਮਝ ਕੇ ਇਹ ਖੁਸ਼ੀ ਦਾ ਇਜ਼ਹਾਰ ਕਰਨ ਲੱਗ ਪਏ ਤੇ ਸਾਡੇ ਘਰ ਦੇ ਅੰਦਰ ਤੇ ਸ਼ਹੀਦੀ ਪਹਿਰਾ ਲੱਗ ਗਿਆ। ਕਈ ਲੋਕ ਇਹ ਵੀ ਕਹਿੰਦੇ ਸਨ, ਸ਼ਹੀਦੀ ਪਹਿਰਾ ਲੱਗ ਗਿਆ ਸਾਧ ਸੰਗਤ। ਔਰ ਦੂਜੇ ਨੰਬਰ ਤੇ ਇਹ ਜੋਤ ਕਿਉਂ ਜਗਾਈ ਜਾਂਦੀ ਸੀ? ਇਹਦੇ ਤਿੰਨ ਕਾਰਨ ਸਨ ਸਾਧ ਸੰਗਤ। ਇੱਕ ਕਾਰਨ ਹੁੰਦਾ ਸੀ, ਕਦੇ ਤੁਸੀਂ ਕਿਸੇ ਨੂੰ ਮਿੱਟੀ ਦਾ ਦੀਵਾ ਜਗਾ ਕੇ ਵੇਖਦੇ ਆ? ਮਿੱਟੀ ਦੇ ਤੇਲ ਦਾ ਦੀਵਾ ਕਿਸੇ ਨੇ ਜਗਾਇਆ ਹੋਵੇ ਤੇ ਕਹਿੰਦਾ ਹੋਵੇ ਕਿ ਮੈਂ ਅੱਜ ਜੋਤ ਜਗਾ ਲਈ। ਮਿੱਟੀ ਦੇ ਤੇਲ ਦੀ ਅਸੀਂ ਜੋਤ ਨਹੀਂ ਜਗਾਉਂਦੇ, ਅਸੀਂ ਦੇਸੀ ਤੇਲ ਦੀ ਜੋਤ ਨਹੀਂ ਜਗਾਉਂਦੇ, ਅਸੀਂ ਨਾਰੀਅਲ ਦੇ ਤੇਲ ਦੀ ਜੋਤ ਨਹੀਂ ਜਗਾਉਂਦੇ, ਅਸੀਂ ਦੇਸੀ ਘਿਓ ਦੀ ਜੋਤ ਕਿਉਂ ਜਗਾਉਂਦੇ ਆ? ਕਿਉਂਕਿ ਸਾਧ ਸੰਗਤ, ਇਹਦਾ ਇੱਕ ਕਾਰਨ ਹੁੰਦਾ ਸੀ, ਜਿਹੜੇ ਪਹਿਲਾਂ ਅਖੰਡ ਪਾਠ ਹੁੰਦੇ ਸੀ ਨਾ, ਗੁਰੂ ਕੇ ਸਿੱਖ ਜੰਗਲਾਂ ਦੇ ਵਿੱਚ ਰਹਿੰਦੇ ਸਨ ਜ਼ਿਆਦਾਤਰ, ਸਾਡੇ ਵਾਂਗ ਕੋਠੀਆਂ ਦੇ ਵਿੱਚ ਨਹੀਂ ਸੀ ਰਹਿੰਦੇ, ਜੰਗਲਾਂ 'ਚ ਰਹਿੰਦੇ ਸਨ। ਤੇ ਕਈ ਵਾਰੀ ਇਦਾਂ ਦੇ ਅਖੰਡ ਪਾਠ ਹੋਣੇ ਸਾਧ ਸੰਗਤ, ਪਾਠ ਹੋਣੇ ਤੇ ਉਸ ਵਕਤ ਕਿਹਾ ਜਾਂਦਾ ਸੀ ਕਿ ਇੱਕ ਬੰਦਾ ਪਾਠੀ ਸਿੰਘ ਦੇ ਲਾਗੇ ਜ਼ਰੂਰ ਰਹਿਣਾ ਚਾਹੀਦਾ, ਜਿਹੜਾ 24 ਘੰਟੇ ਧਿਆਨ ਰੱਖੇ। ਸਾਧ ਸੰਗਤ, ਮਿੱਟੀ ਦੇ ਤੇਲ ਦਾ ਦੀਵਾ ਇਸ ਕਰਕੇ ਨਹੀਂ ਜਗਾਇਆ ਜਾਂਦਾ ਸੀ, ਉਹ ਕਾਲਖ ਪੈਦਾ ਕਰਦਾ ਸੀ, ਕਾਲਖ। ਮਿੱਟੀ ਦਾ ਤੇਲ ਦਾ ਦੀਵਾ ਜਿਹੜਾ ਹੁੰਦਾ ਨਾ, ਉਹ ਕਾਲਖ ਪੈਦਾ ਕਰਦਾ ਸੀ। ਜਿਹੜਾ ਦੇਸੀ ਤੇਲ ਦਾ ਦੀਵਾ ਹੁੰਦਾ ਸੀ, ਅਸਲ ਵਿੱਚ ਦੇਸੀ ਤੇਲ ਦਾ ਦੀਵਾ ਹਵਾ ਦੇ ਨਾਲ ਛੇਤੀ ਬੁਝ ਜਾਂਦਾ ਸੀ ਅਤੇ ਹਵਾ ਦੇ ਨਾਲ ਜਿੱਥੇ ਉਹ ਬੁਝ ਜਾਂਦਾ ਸੀ, ਉੱਥੇ ਤੇਲ ਤਿੜਕਦਾ ਹੁੰਦਾ ਸੀ।
ਉਹ ਤਾਂ ਨਹੀਂ ਸੀ ਜਗਾਇਆ ਜਾਂਦਾ। ਦੇਸੀ ਘਿਓ ਆਮ ਤੌਰ ਤੇ ਜ਼ਿਮੀਂਦਾਰ ਪਰਿਵਾਰਾਂ ਦੇ ਘਰ ਦਾ ਹੁੰਦਾ ਸੀ। ਜਿੱਥੇ ਇਹ ਦੇਸੀ ਘਿਓ ਜ਼ਿਮੀਂਦਾਰਾਂ ਦੇ ਘਰ ਦਾ ਹੁੰਦਾ ਸੀ, ਲੋਕੀ ਕਹਿੰਦੇ ਚਲੋ ਅੱਗੋਂ ਪਿੱਛੋਂ ਤਾਂ ਰੋਸ਼ਨੀ ਵਾਸਤੇ ਆਪਾਂ ਭਾਵੇਂ ਕਿਸੇ ਹੋਰ ਮਿੱਟੀ ਦਾ ਤੇਲ ਇਸਤੇਮਾਲ ਕਰ ਲਵਾਂਗੇ, ਦੇਸੀ ਤੇਲ ਇਸਤੇਮਾਲ ਕਰ ਲਵਾਂਗੇ, ਪਰ ਆ ਤਾਂ ਕੇਵਲ 3 ਦਿਨ ਦਾ ਸਮਾਂ ਹੈ, ਇੱਥੇ ਤੇ ਆਪਾਂ ਘੱਟੋ ਘੱਟ ਦੇਸੀ ਘਿਓ ਦਾ ਦੀਵਾ ਬਾਲ ਲਈਏ। ਦੇਸੀ ਘਿਓ ਦੀ ਜੋਤ ਲਗਾਉਂਦੇ ਸਨ ਸਾਧ ਸੰਗਤ। ਉਹ ਕਿਉਂ? ਉਹਦੇ ਤਿੰਨ ਬੈਨੀਫਿਟ ਹੁੰਦੇ ਸਨ। ਇੱਕ ਤੇ ਜਿਹੜਾ ਦੇਸੀ ਤੇਲ ਦਾ, ਦੇਸੀ ਘਿਓ ਦਾ ਦੀਵਾ ਹੈ ਨਾ, ਉਹ ਥੋੜ੍ਹੀ ਕੀਤਿਆਂ ਕਾਲਖ ਪੈਦਾ ਨਹੀਂ ਸੀ ਕਰਦਾ। ਪਾਠੀ ਦੇ ਲਾਗੇ ਭਾਵੇਂ 3 ਦਿਨ ਲਗਾਤਾਰ ਤੁਸੀਂ ਦੇਸੀ ਘਿਓ ਦਾ ਦੀਵਾ ਬਾਲਦੇ ਰਹੋ, ਉਹਨੂੰ ਕਿਸੇ ਪ੍ਰਕਾਰ ਦੀ ਕੋਈ ਤਕਲੀਫ ਨਹੀਂ ਹੋਵੇਗੀ, ਹਲਕੀ ਹਲਕੀ ਖੁਸ਼ਬੂ ਪੈਦਾ ਕਰਦਾ ਹੈ। ਦੂਜੇ ਨੰਬਰ ਤੇ ਜਿੱਥੇ ਦੇਸੀ ਘਿਓ ਦਾ ਦੀਵਾ ਬਲਦਾ ਹੁੰਦਾ ਹੈ, ਸੱਜ ਜਾਣੀ।